ਲੈ ਬਈ, ਬਿਲਕੁਲ ਜਾਇਜ਼ ਭਾਅ ਦੇ ਦੋ ਨਗੀਨੇ ਕੱਢ ਕੇ ਲੈ ਆਏ ਆ ਤੁਹਾਡੇ ਲਈ। ਇੱਕ ਵਛੇਰਾ ਹੈ ਤੇ ਇੱਕ ਵਛੇਰੀ ਹੈ। ਨਾਲ ਦੀ ਨਾਲ ਡਿਟੇਲ ਸੁਣ ਲਓ ਤੇ ਨਾਲ ਦੀ ਨਾਲ ਭਰਾ ਦਾ ਨੰਬਰ ਮੈਂ ਵੀਡੀਓ 'ਚ ਛੱਡ ਦੇਣਾ ਹੈ, ਤੁਸੀਂ ਗੱਲਬਾਤ ਕਰ ਲਿਓ। ਪਹਿਲਾਂ ਗੱਲ ਕਰਦੇ ਹਾਂ ਸੋਹਣੇ ਸੁਨੱਖੇ ਵਛੇਰੇ ਦੀ। ਇਹ ਵਛੇਰੇ ਦੀ ਉਮਰ ਦੀ ਗੱਲ ਕਰਾਂ ਤੇ ਉਮਰ ਅਜੇ 5.5 ਤੋਂ 6 ਮਹੀਨਿਆਂ ਦੇ ਵਿੱਚ ਹੈ ਸੱਜਣੋ, ਤੇ ਫੇਮਸ ਘੋੜੇ ਪਟਵਾਰੀ ਦਾ ਬੱਚਾ ਹੈ। ਤੇ ਪਟਵਾਰੀ ਦੇ ਬੱਚੇ ਅੱਗੇ ਜਾ ਕੇ ਕੀ ਕਰਦੇ ਆ ਜਾਂ ਕੀ ਉਹ ਅਹਿਮੀਅਤ ਰੱਖਦੇ ਆ ਘੋੜਾ ਜਗਤ ਦੇ ਵਿੱਚ, ਇਹ ਮੈਨੂੰ ਦੱਸਣ ਦੀ ਤਾਂ ਲੋੜ ਨਹੀਂ ਸੱਜਣੋ। ਤੇ ਪਟਵਾਰੀ ਦਾ ਬਾਪ ਹੈਗਾ, ਯਾਨੀ ਕਿ ਇਹ ਵਛੇਰੇ ਦਾ ਦਾਦਾ ਹੈਗਾ ਟੈਂਕ ਤੇ ਪੜਦਾਦਾ ਹੈਗਾ ਐਡਮ। ਉਹ ਲੈਜੈਂਡ ਘੋੜਿਆਂ ਦੀ ਅੱਗੇ ਜਾ ਕੇ ਚਸ਼ਮੋ ਚਿਰਾਗ ਹੈ ਇਹ ਸੱਜਣੋ, ਤੇ ਅੱਗੇ ਸ਼ੋਆਂ ਦੇ ਵਿੱਚ ਵੀ ਮਾਰਾਂ ਮਾਰ ਸਕਦਾ ਹੈ। ਬਾਕੀ ਤੁਹਾਨੂੰ ਅਸੀਂ ਪੌੜਾਂ ਤੋਂ ਲੈ ਕੇ ਗਾਮਚੀ ਵੇਖ ਲਓ, ਗਾਮਚੀ ਤੋਂ ਗੋਡਿਆਂ ਤੇ ਆ ਜਾਓ, ਗੋਡਿਆਂ ਤੋਂ ਤੁਸੀਂ ਗਾਂਹ ਛਾਤੀ ਤੇ ਚੱਲ ਜਿਓ, ਤੇ ਛਾਤੀ ਤੋਂ ਗਰਦਨ ਤੇ ਗਰਦਨ ਤੋਂ ਪੁੱਠਾ ਤੇ ਪੁੱਠੇ ਤੋਂ ਫੇਰ ਤੁਸੀਂ ਕੰਨਾਂ ਤੇ ਆ ਜਿਓ। ਫੇਸ ਪ੍ਰੋਫਾਈਲ ਬਹੁਤ ਹੀ ਜ਼ਿਆਦਾ ਚੰਗੀ ਆ, ਗਰਦਨ ਗੁਰਦਨ ਐਕਸਟਰਾ ਆਰਡੀਨਰੀ ਲੱਗੀ ਹੈ। ਬਹੁਤ ਵੱਡਾ ਘੋੜਾ ਬਣਨਾ ਅੱਗੇ ਜਾ ਕੇ ਇਹਨੇ, ਸੁਨੱਖਾਪਨ ਕੁੱਟ-ਕੁੱਟ ਕੇ ਭਰਿਆ ਹੋਇਆ ਹੈ। ਉਮਰ ਬਹੁਤ ਘੱਟ ਹੈ। ਬਾਕੀ ਆ ਇਹਦੀ ਮਾਂ ਹੈ ਤੇ ਬਾਈ ਹੋਣਾਂ ਦੇ ਫਾਰਮ ਤੇ ਹੀ ਹੈ। ਮਾਂ ਹੈਗੀ ਇਹਦੀ ਪੈਰਸ ਲਾਈਨ ਦੀ, ਤੇ ਬਾਕੀ ਮਾਰਕਿੰਗ ਤੁਸੀਂ ਮਾਂ ਦੀ ਵੀ ਵੇਖ ਲਓ। ਬਹੁਤ ਲੰਮੀ ਲੰਜੀ ਘੋੜੀ ਹੈ, ਬਹੁਤ ਪੇਟਲ ਘੋੜੀ ਹੈ, ਬਾਈ ਹੋਣਾਂ ਦੇ ਕੋਲ ਬਰੀਡਰ ਘੋੜੀ ਹੈ, ਪੁਰਾਣੀ ਘੋੜੀ ਹੈ। ਉਹ ਘੋੜੀ ਦਾ ਇਹ ਬੱਚਾ ਹੈ ਤੇ ਬੱਚੇ ਨੇ ਅੱਗੇ ਜਾ ਕੇ ਪ੍ਰੋਪਰ ਨੀਲੇ ਹੋ ਜਾਣਾ ਹੈ। ਹੁਣ ਵੀ ਨੀਲਾ ਹੈ, ਪਰ ਤੁਹਾਨੂੰ ਅੱਗੇ ਜਾ ਕੇ ਹੋਰ ਜਿਹੜਾ ਹੈ ਉਹ ਚੇਂਜਿੰਗ ਰੰਗ ਦੇ ਵਿੱਚ ਮਿਲੂਗਾ। ਹੁਣ ਗੱਲ ਕਰਦੇ ਹਾਂ ਆਪਾਂ ਆਹ ਸੋਹਣੀ ਸੁਨੱਖੀ ਵਛੇਰੀ ਦੀ। ਇਹਦਾ ਬਾਪ ਹੈ ਜੀ ਜੈਮਸਨ। ਆਹ ਨਾਲ ਮੈਂ ਫੋਟੋ ਘੋੜੇ ਦੀ ਚਲਾ ਦਿੰਦਾ, ਤੁਸੀਂ ਇੱਕ ਵਾਰੀ ਇਹਦੇ ਬਾਪ ਤੇ ਵੀ ਨਿਗਾਹ ਮਾਰ ਲਓ। ਆਹ ਚੱਲ ਪਈ ਫੋਟੋ। ਬਾਪ ਵੀ ਬਹੁਤ ਖੂਬਸੂਰਤ ਹੈ, ਪੂਰੇ ਗੱਡਵੇਂ ਸਰੀਰ ਦਾ, ਧਾਕੜ ਸਰੀਰ ਦਾ ਮਾਲਕ ਹੈ ਬਾਪ ਇਹਦਾ। ਤੇ ਦਾਦਾ ਆ ਗਿਆ ਸ਼ਹਿਨਵਾਜ ਤੇ ਪੜਦਾਦਾ ਹੈਗਾ ਦਿਲਸ਼ਾਨ ਘੋੜਾ ਫੂਲ ਸਿੰਘ ਵਾਲਾ। ਤੇ ਉਮਰ ਇਹਦੀ ਵੀ 5.5 ਤੋਂ 6 ਮਹੀਨੇ ਹੈ ਸੱਜਣੋ। ਮੱਥੇ ਪਟਾ ਹੈ, ਦੋ ਪੈਰ ਪਿਛਲੇ ਚਿੱਟੇ ਹੈ। ਤੇ ਮਾਂ ਇਹਦੀ ਵੀ ਤੁਹਾਨੂੰ ਅਸੀਂ ਵਿਖਾ ਦਿੰਨੇ ਆ, ਪਰ ਇਹਦੇ ਪਿੱਠ ਪੁੜੇ ਤੇ ਨਿਗਾਹ ਮਾਰ ਲਓ, ਇਹਦੀ ਲੈਂਥ ਲੰਬਾਈ ਤੇ ਨਿਗਾਹ ਮਾਰ ਲਓ, ਗਰਦਨ ਇਹਨੂੰ ਵੀ ਐਕਸਟਰਾ ਆਰਡੀਨਰੀ ਲੱਗੀ ਹੈ। ਇਹਨੇ ਵੀ ਬਹੁਤ ਵੱਡੀ ਘੋੜੀ ਅੱਗੇ ਜਾ ਕੇ ਬਣਨਾ ਹੈ। ਉਹ ਤੁਹਾਨੂੰ ਪੌੜ ਇਹਦੀ ਗਾਮਚੀ ਵੇਖ ਕੇ, ਇਹਦੇ ਸਰੀਰਕ ਬਣਤਰਾਂ ਦੇਖ ਕੇ ਪਤਾ ਲੱਗ ਜੂਗਾ। ਹੁਣ ਇਹਦੀ ਮਾਂ ਤੁਹਾਨੂੰ ਅਸੀਂ ਵਿਖਾਉਂਦੇ ਆ ਸੱਜਣੋ। ਮਾਂ ਇਹਦੀ ਹੈਗੀ ਹੈ, ਆਹ ਆ ਗਈ ਜੀ ਮਾਂ। ਮਾਂ ਦੇ ਪਿਛਲੇ ਦੋ ਪੈਰ ਚਿੱਟੇ ਆ ਤੇ ਮੱਥੇ ਬਹੁਤ ਖੂਬਸੂਰਤ ਪਟਾ ਹੈ। ਮਾਂ ਅਲਬਖਸ਼ ਘੋੜੇ ਦੀ ਧੀ ਹੈ। ਅਲਬਖਸ਼ ਹੈਗਾ ਦਰੋਣੇ ਘੋੜੇ ਦਾ ਬੱਚਾ। ਬਹੁਤ ਹੀ ਲਾਜਵਾਬ ਖਾਨਦਾਨ ਹੈ ਦੋਵੇਂ ਪਾਸਿਓਂ ਹੀ। ਉਧਰੋਂ ਬਾਪ ਵਾਲੇ ਪਾਸਿਓਂ ਜੈਮਸ਼ਨ ਆ ਗਿਆ, ਸ਼ਹਿਨਵਾਜ ਆ ਗਿਆ ਤੇ ਦਿਲਸ਼ਾਨ ਫੂਲ ਸਿੰਘ ਵਾਲਾ ਪੜਦਾਦਾ ਆ ਗਿਆ। ਤੇ ਇਧਰੋਂ ਮਾਂ ਤੁਹਾਨੂੰ ਮੈਂ ਦੱਸਤੀ, ਮਾਂ ਵੀ ਬਹੁਤ ਲੰਮੀ ਲੰਜੀ ਤੇ ਪੇਟਲ ਘੋੜੀ ਦੀ ਹੈ, ਬੱਚੀ ਹੈ ਸੱਜਣੋ। ਤੇ ਜਾਇਜ਼ ਰੇਟ ਦੇ ਵਿੱਚ ਦੋਵੇਂ ਹੀ ਨਗੀਨੇ ਤੁਹਾਨੂੰ ਮਿਲ ਜਾਣਗੇ। ਬਾਈ ਅਸ਼ੋਕ ਦੀ ਲੋਕੇਸ਼ਨ ਨੋਟ ਕਰ ਲਓ, ਨੰਬਰ ਮੈਂ ਵੀਡੀਓ 'ਚ ਦੇਤਾ, ਬਾਕੀ ਭਾਈ ਤੁਹਾਨੂੰ ਲੋਕੇਸ਼ਨ ਵੀ ਪਾ ਦੇਣਗੇ ਵੀਰ ਹੋਣੀ। ਜ਼ਿਲ੍ਹਾ ਹੈ ਵੀਰ ਦਾ ਕਰਨਾਲ, ਹਰਿਆਣੇ ਦੀ ਧਰਤੀ ਹੈ। ਪਿੰਡ ਹੈ ਜੀ ਕੁਸ਼ਪੁਰਾ।
ਤੇ ਬਾਈ ਅਸ਼ੋਕ ਡੇਅਰੀ ਫਾਰਮ, ਕਰਨਾਲ, ਹਰਿਆਣਾ, ਜਦੋਂ ਤੁਸੀਂ ਗੂਗਲ ਤੇ ਸਰਚ ਮਾਰੋਗੇ ਤੇ ਉਂਝ ਤਾਂ ਲੋਕੇਸ਼ਨ ਵੀ ਨਿਕਲ ਆਊਗੀ। ਬਾਕੀ ਦੂਜੀ ਗੱਲ ਇਹ ਹੈ ਕਿ ਕਿਹੜੇ ਵੀ ਵੀਰ ਇਹਨਾਂ ਨਗੀਨਿਆਂ ਦੇ, ਸੋਹਣੇ ਬੱਚਿਆਂ ਦੀ ਭਾਲ ਦੇ ਵਿੱਚ ਸੀ, ਵਛੇਰਾ ਵਛੇਰੀ ਚੰਗੇ ਭਾਲਦੇ ਸੀ, ਤੇ ਉਹਨਾਂ ਤੱਕ ਪਹਿਲ ਦੇ ਆਧਾਰ ਤੇ ਵੀਡੀਓ ਸ਼ੇਅਰ ਕਰ ਦਿਓ। ਜਿਨ੍ਹਾਂ ਵੀਰਿਆਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਸੋਹਣੇ ਕਮੈਂਟ ਕੀਤੇ ਤੇ ਨਵਾਂ ਨਵਾਂ ਆਪਣਾ ਪੇਜ ਫੋਲੋ ਕੀਤਾ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਸੋਮਵਾਰ ਕੁਮਾਰ, ਗੁਰਪ੍ਰੀਤ ਬੁੱਟਰ, ਜਗਦੀਪ ਸਿੰਘ, ਰਜਿੰਦਰ ਕੁਮਾਰ, ਜਗਦੇਵ ਮਾਨ, ਸੁਮਿਤ ਕੁਮਾਰ ਗੁੱਜਰ, ਦਲਵਿੰਦਰ ਸਿੰਘ, ਸੁਖਵੰਤ ਸਿੰਘ, ਬਲਜੀਤ ਸੰਧੂ, ਜਗਜੀਤ ਮਾਨ, ਕੁਲਵੰਤ ਸਿੰਘ ਬਰਨਾਲਾ ਤੋਂ ਆ ਸਟੱਡ ਫਾਰਮ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਜਿਹੜੇ ਭਰਾ ਚਾਹਤ ਦੇ ਵਿੱਚ ਸੀ ਚੰਗੇ ਵਛੇਰੇ ਵਛੇਰੀ ਦੇ, ਉਹ ਭਰਾ ਤੱਕ ਪਹਿਲ ਦੇ ਆਧਾਰ ਤੇ ਸ਼ੇਅਰ ਕਰ ਦਿਓ। ਧੰਨਵਾਦ।